ਜੇਠ ਜਠਾਣੀ ਅੰਦਰ ਪੈਂਦੇ, ਜੇਠ ਜਠਾਣੀ ਅੰਦਰ ਪੈਂਦੇ, ਤੇਰਾ ਮੰਜਾ ਬਾਹਰ ਵੇ ਜੇ ਵੱਡੀ ਦੀ
ਭੈਣ ਤਾਂ ਮੇਰੀ ਬੜੀ ਸੁਨੱਖੀ, ਥਾਣੇ ਦਿਹਾੜ ਨਾ ਵਿਆਵਾਂ ਬਈ ਸੋਹਣੇ ਸੋਹਣੇ ਦੇਵਾਂ ਲੀੜੇ, ਸੋਹਣੇ ਸੋਹਣੇ ਦੇਵਾਂ ਲੀੜੇ, ਛੱਜ ਟੂਮਾਂ ਦਾ ਪਾਵਾਂ ਦਿਓਰ ਹਰਾਮੀ ਦੇ।
ਰਮਾਲ ਰਮਾਲ।
ਲਿਆ ਦਿਉਰਾ ਤੇਰੇ ਕੁੜਤਾ ਧੋ ਦਿਆਂ, ਲਿਆ ਦਿਉਰਾ ਤੇਰੇ ਕੁੜਤਾ ਧੋ ਦਿਆਂ, ਪਾ ਕੇ ਕਲਮੀ ਸ਼ੋਰਾ ਵਿੱਚ ਭਰਜਾਈਆਂ ਦੇ, ਢੋਲ ਕਲੇਰੀਆਂ ਮੋਰਾਂ ਵਿੱਚ ਭਰਜਾਈਆਂ ਦੇ, ਢੋਲ ਕਲੇਰੀਆਂ ਮੋਰਾਂ ਵਿੱਚ ਭਰਜਾਈਆਂ ਦੇ, ਢੋਲ ਕਲੇਰੀਆਂ ਮੋਰਾਂ ਵਿੱਚ ਭਰਜਾਈਆਂ ਦੇ।
ਵੇ ਆ ਦਿਉਰਾ ਪਹਾੜੀ ਵੱਢ ਕੇ ਓਰੇ ਲੈ ਲਾ ਚਾਰ, ਮੇਰਾ ਜੀ ਨੀ ਵੇ ਲੱਗਦਾ ਤੇਰਾ ਭਰਾ ਨੀ ਨਾਲ, ਮੇਰਾ ਜੀ ਨੀ ਲੱਗਦਾ ਤੇਰਾ ਭਰਾ ਨੀ ਨਾਲ, ਮੇਰਾ ਜੀ ਨੀ ਲੱਗਦਾ ਤੇਰਾ ਭਰਾ ਨੀ ਨਾਲ, ਮੇਰਾ ਜੀ ਨੀ ਲੱਗਦਾ ਤੇਰਾ ਭਰਾ ਨੀ ਨਾਲ।
ਆ ਲੈ ਆ।
ਜਾਂ ਤਾਂ ਦਿਉਰਾ ਵਿਆਹ ਕਰਵਾ ਲੈ, ਜਾਂ ਤਾਂ ਦਿਉਰਾ ਵਿਆਹ ਕਰਵਾ ਲੈ, ਜਾਂ ਕੱਢ ਲੈ ਤੂੰ ਕੰਧ ਵੇ, ਮੈਂ ਬੁਰੀ ਕਰੂੰਗੀ ਨਾ ਜਾ ਕੇ ਲੰਘ ਵੇ, ਮੈਂ ਬੁਰੀ ਕਰੂੰਗੀ ਨਾ ਜਾ ਕੇ ਲੰਘ ਵੇ, ਮੈਂ ਬੁਰੀ ਕਰੂੰਗੀ ਨਾ ਜਾ ਕੇ।